ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆਈ ਹੋਈ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਵੇਰ ਦੇ ਹੀ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਦੁੱਧ ਦੇ ਲੰਗਰ, ਕਿਤੇ ਦਾਲ ਫੁਲਕਾ, ਕਿਤੇ ਜਲੇਬਾਂ ਦੇ ਲੰਗਰ, ਚਾਹ ਪਕੌੜਿਆਂ ਦੇ ਲੰਗਰ ਲੱਗ ਰਹੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਬਲੌਗ ਹੈ ਵੰਸ਼ ਫੋਟੋਗ੍ਰਾਫਰ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਫੋਟੋਗ੍ਰਾਫੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸਹਾਇ। ਦੂਸਰੀ ਆਰਤੀ ਸਿਰ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨਾਉ ਧਿਆਵੈ, ਧਾਇ ਸਭ ਥਾਈ ਹੋਏ ਸਮਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਰਪੰਚ ਸਹਾਇ, ਦਸਾਂ ਪਾਤਸ਼ਾਹ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵਿਚਾਰ ਦਾ ਧਿਆਨ ਕਰਕੇ
ਵਾਹਿਗੁਰੂ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਵੱਡੀਆਂ ਵੱਡੀਆਂ ਬੱਚੀਆਂ, ਜਿਨ੍ਹਾਂ ਨਾਮ ਜਪਿਆ, ਅੰਮ੍ਰਿਤ ਛਕਿਆ, ਦੇਗ ਚਲਾਈ, ਗੁਰੂ ਸਾਹਿਬ ਕੀਤਾ। ਪੰਜਾਂ ਪਿਆਰਿਆਂ ਗੁਰਦੁਆਰੇ ਦੀ ਸੇਵਾ ਵਿੱਚ ਵਾਧਾ ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਨ ਖਾਲਸਾ ਸੇਵਾ ਗੁਰਦੁਆਰੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੀ ਵਾਹਿਗੁਰੂ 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 ਦਾ ਦਾ ਸਦਕਾ ਸਰਬ ਹੈ। ਜਾਣਾ ਜਾਓ ਖਾਲਸਾ ਦਾ ਸਾਹਿਬ ਜੀ ਦਾ ਹੈ। ਪੰਥ ਕੀ ਗੁਰੂ ਸਾਹਿਬ ਜੀ ਸਮਾਰੇ ਖਾਲਸਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਕਲਮ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਤਾ ਸਿਰ ਦਾਨ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ, ਆਪ ਕਿਰਪਾ ਕਰੋ, ਆਪ ਲੰਗਰ ਲਾਉਣ ਦੀ ਆਗਿਆ ਬਖਸ਼ੋ ਮਹਾਰਾਜ। ਖਜ਼ਾਨੇ ਦਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਕਰੋ ਕਰੋ ਸੁਖੀ ਸਿਦਕ ਭਰੋਸਾ, ਨਾਮਦਾਨ, ਚੜ੍ਹਦੀਆਂ ਕਲਾ ਕਰਨੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਤਿਗੁਰੂ ਜੀ ਕਰੋ ਕਿਰਪਾ, ਆਗਿਆ ਬਖਸ਼ੋ, ਸੁਖ ਹੋਵੇ, ਨਾਮ ਧਿਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਹਮ, ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।
ਬੋਲੇ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਨੂੰ ਮੁੱਖ ਰੱਖਦੇ ਹੋਏ Vansh Photography ਵਾਲਿਆਂ ਨੇ ਅੱਜ ਦੁੱਧ ਦਾ ਲੰਗਰ ਲਾਇਆ ਜੀ। ਤੇ ਸਾਰੀ ਟੀਮ ਡਈ ਆ ਬਹੁਤ ਹੀ ਸੇਵਾ ਨਿਭਾਉਣ। ਤੇ ਜੋਰਾਵਰ ਸਿੰਘ ਦੁੱਧ ਨੂੰ ਲਾ ਰਿਹਾ ਤੜਕਾ, ਤੇ ਇੱਧਰ ਟੀਮ ਡਈ ਵਰਤਾਉਣ ਦੁੱਧ। ਲਓ ਜੀ, ਸੇਵਾ ਕਰ ਰਹੇ ਨੇ ਬੰਦੇ ਸਾਡੇ। ਗੁਰੂ ਰਾਮਦਾਸ ਜੀ ਕਿਰਪਾ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਦੁੱਧ ਦੀ ਸੇਵਾ, ਨਾਲ ਗੁੜ ਵਾਲੇ ਮੱਠੀਆਂ ਚੱਲ ਰਹੀਆਂ, ਸੰਗਤ ਛਕਣ ਦੀ। ਵਾਹ ਜੀ ਵਾਹ। ਲਓ ਜੀ, ਵਾਹਿਗੁਰੂ ਬਿੱਕਾ ਸ਼ਾਹ ਜੀ ਦੁੱਧ ਦੀ ਸੇਵਾ ਨਿਭਾ ਰਹੇ ਨੇ ਪੂਰੀ ਸ਼ਰਧਾ ਦੇ ਨਾਲ। ਇਧਰ ਟੀਮਾਂ ਛਕ ਰਹੀਆਂ ਦੁੱਧ ਦੇ ਗੱਫੇ ਛਕ ਰਹੀਆਂ। ਵੇਖੋ ਕਿੱਦਾਂ ਲੱਗ ਰਿਹਾ ਅੱਜ?
ਮੈਂ ਨਾ ਬੜਾ ਵਧੀਆ ਤੇ ਬਹੁਤ ਵਧੀਆ।
ਹੈਂ? ਸਿਰਾ ਕਰਾਉਂਦਾ ਅੱਗੇ ਕਹਿੰਦੇ ਪਕੌੜੇ ਦੀ ਸੇਵਾ ਚੱਲਣ ਦੀ।
ਮੈਂ ਨਾ ਸਿਰਾ। ਪਕੌੜੇ ਗੋਭੀ ਆ ਗਈ ਆ, ਗੋਭੀ ਵਾਲੇ ਫੇਰ ਬਣਨ ਲੱਗੇ ਉੱਥੇ।
ਆਹ ਗੋਭੀਆਂ ਲੱਗੇ ਬਣਨ।
ਹਾਂਜੀ, ਨਾਲ ਚਟਨੀ ਵੀ।
ਵਾਹ ਜੀ ਵਾਹ। ਇੱਧਰ ਫਿਰ ਸੰਗਤਾਂ ਨੂੰ ਕਹਣਗੇ ਫਿਰ ਹੈ।
ਹਾਂਜੀ ਹਾਂਜੀ, ਤੁਹਾਨੂੰ ਫੋਨ ਕਰਦੇ ਆ, ਆਓ ਪਹੁੰਚੋ ਸਾਡੇ ਕੋਲ।
ਚਲੋ ਆ ਗਏ, ਆ ਗਏ। ਦੁੱਧ ਵੀਰ ਜੀ ਹੋਰ ਆ ਗਿਆ, ਜੋਰਾਵਰ ਸਿੰਘ ਨੂੰ ਲੈ ਆਏ ਨੇ ਤੇ ਸੇਵਾ ਪੂਰੀਆਂ ਨਿਭਾ ਰਹੀਆਂ ਸੰਗਤਾਂ। ਪੜ ਦੋ, ਪੜ ਦੋ। ਉਹ ਢੱਕਣ ਫੜੀ, ਢੱਕਣ ਫੜੀ ਓਏ ਸੋਨੂੰ ਓਏ।
ਆ ਫੜੀ ਢੱਕਣ।
ਭਾਜੀ ਆਹ ਵੇਖੋ, ਇੱਕ ਮੋਮੀ ਵੀ ਸੇਵਾ ਸਾਡੀ ਨਿਭਾ ਰਿਹਾ ਪੂਰੀ ਅੱਜ। ਲਓ ਜੀ, ਵਾਹ ਵਾਹ, ਮਹਾਰਾਜ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੁੰਦੀ ਵੇਖੋ। ਕਿੱਦਾਂ ਸ਼੍ਰੀ ਜੀ ਵੀ ਕਿੱਦਾਂ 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 ਚੱਲਣ ਦਿਆ ਕੰਮ ਦੱਸੋ ਮੈਨੂੰ। ਦੁੱਧ ਦੁੱਧ ਕਿੱਦਾਂ ਦੱਸੋ ਮੈਨੂੰ। ਦੁੱਧ ਦੀ ਘੁੱਟ ਭਰ ਕੇ ਵੇਖੋ, ਦੱਸੋ ਸਵਾਦ। ਆ ਮੱਠੀ ਚੱਲੀ ਜਾਂਦੀ ਅਜੇ। ਆ ਮੈਂ ਨੱਥੂ ਸਿੰਘ ਵੀ ਆ। ਨੱਥੂ ਕਿੱਦਾਂ ਸਵਾਦ ਆ? ਦੱਸਦਾ ਨਹੀਂ ਆ ਡਾਕਟਰ ਗੁੱਡ। ਲਓ ਜੀ, ਦੁੱਧ ਦੀ ਸੇਵਾ ਚੱਲ ਰਹੀ ਆ, ਸੰਗਤਾਂ ਪੂਰੀਆਂ ਦੁੱਧ ਡਈਆਂ ਛਕਣ ਛਕਾਉਣ। ਵੇਖੋ ਕਾਲੂ ਵੀ ਆਇਆ ਸਾਡੇ ਕੋਲ। ਹਾਂਜੀ, ਬਾਹਮਣ ਵੇਖੋ ਡਿਆ ਪੂਰੀ ਸ਼ਰਧਾ ਨਾਲ ਸੇਵਾ ਕਰਨ। ਵੇਖੋ ਹਾਂਜੀ, ਦੁਨੀਆ ਛਕ ਰਹੀ ਵੇਖੋ। ਵਾਹਿਗੁਰੂ ਜੀ, ਮੱਠੀਆਂ ਦੀ ਸੇਵਾ ਵੀ ਚੱਲ ਰਹੀ ਹੈ ਤੇ ਕਰਨ ਬਾਦਸ਼ਾਹ ਬਾਬਾ ਕਰਨ ਜੀ ਵੀ ਰਹੇ ਸੇਵਾ ਕਰਨ। ਬਾਬੀ ਕਰਨ ਜੀ ਵੇਖੋ ਤੜਾ ਤੜ ਸੇਵਾ। ਸੱਤਾ ਸੱਤਾ ਸ਼ੈਲਰ ਵਾਲਾ ਵੀ ਦੁੱਧ ਪੀਣ ਵਾਲਾ, ਨਾਲ ਡਾਕਟਰ ਸਾਹਿਬ ਨੱਥੂ ਨੱਥੂ ਜੀ, ਨੱਥੂ ਜੀ, ਬਾਬਾ ਮੋਮੀ ਜੀ।
ਵਾਹ ਜੀ ਵਾਹ, ਆ ਟੀਮਾਂ ਮਗਰ ਬੈਠੀਆਂ, ਪ੍ਰਸ਼ਾਦੇ ਚੱਲ ਰਹੇ ਨੇ। ਲੰਗਰ ਮੱਠੀਆਂ ਦੇ ਕਿਧਰੇ ਮੱਠੀਆਂ, ਕਿਧਰੇ ਸ਼ੱਕਰਪਾਰੇ, ਗੁੜ ਵਾਲੇ ਸ਼ੱਕਰਪਾਰੇ। ਵਾਹਿਗੁਰੂ ਜੀ। ਟਰੇ ਖੜੋ ਇੱਕ ਨਾ। ਡਾਕਟਰ ਰਾਣਾ ਜੀ ਸੇਵਾ ਨਿਭਾਉਂਦੇ ਹੋਏ ਪੂਰੀ, ਡਾਕਟਰ ਨੰਦਾ ਜੀ ਸੇਵਾ ਨਿਭਾਉਂਦਾ ਹੈ ਪੂਰੀ। ਬਹੁਤ ਹੀ ਇਹਨਾਂ ਨੇ ਦਰਸ਼ਕਾਂ ਨੇ ਸੇਵਾ ਕੀਤੀ ਆਪਣੀ। ਲਓ ਜੀ, ਸੇਵਾ ਕਰਦੇ ਕਰਦੇ ਰਸ਼ ਬਹੁਤ ਜ਼ਿਆਦਾ ਪੈ ਗਿਆ। ਵੇਖੋ ਕਤੀਰ ਸੱਤਾ ਫੋਕਸ ਕਰਨਾ ਪੂਰਾ ਸੱਤੇ ਤੇ, ਸੱਤੇ ਤੇ। ਡਾਕਟਰ ਸਾਹਿਬ ਪੂਰੀ ਸੇਵਾ ਨਿਭਾ ਰਿਹਾ ਵੇਖੋ, ਨਾਲ ਮੋਮੀ ਜੀ। ਉਹ ਵੇਖਿਓ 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 ਧਿਆਨ ਨਾਲ। ਹਾਂ ਚੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੁੱਧ ਦੀਆਂ ਸੇਵਾ ਕਰ ਰਹੀਆਂ ਨੇ ਤੇ ਨਾਲੇ ਛਕ ਰਹੀਆਂ ਨੇ ਤੇ ਨਾਲੇ ਛਕਾ ਰਹੀਆਂ ਨੇ। ਆਓ ਜੀ, ਤੁਹਾਨੂੰ ਹਾਜ਼ਰੀ ਭਰਾਉਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਅੱਡਾ ਲੋਪੋਕੇ ਦੇ ਵਿੱਚ ਦੁੱਧ ਦਾ ਲੰਗਰ ਲਾਇਆ ਗਿਆ। ਸਮੁੱਚੀ ਸੰਗਤ ਨੂੰ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ। ਤੇ ਇਹ ਸਾਡੇ ਬਿੱਕਾ ਵੀਰ ਜੀ ਲੋਪੋਕੇ ਤੋਂ।
ਹਾਂਜੀ, ਤੁਸੀਂ ਅੱਗੇ ਵੀ ਵੀਰ ਵੰਸ਼ ਫੋਟੋਗ੍ਰਾਫੀ ਵਾਲਿਆਂ ਦੇ ਵਲੌਗ ਦੇਖੇ ਹੋਣਗੇ। ਬਹੁਤ ਵਧੀਆ ਕੰਮ ਕਰ ਰਹੇ ਨੇ, ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਇਲਾਕੇ ਦੇ ਜੋ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਦਰਸ਼ਨ ਕਰਾ ਰਹੇ ਨੇ।
ਬੜਾ
ਸੋ ਤੁਸੀਂ ਇਸ ਵਲੌਗ ਨੂੰ ਵੀ ਪਿਆਰ ਕਰਨਾ।
ਬੜੇ ਉਤਸ਼ਾਹ ਨਾਲ ਇਹ ਲੰਗਰ।
ਤੋਂ ਇੱਕ ਵਾਰ ਫੇਰ ਤੋਂ ਤੁਸੀਂ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਹਾਂ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।